ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਰੱਬ ਦੀਆਂ ਗੱਲਾਂ ਵਿੱਚ, ਜਿਨ੍ਹਾਂ ਨੂੰ ਸੁਣ ਕੇ ਸਾਡੇ ਮਨ ਦਾ ਜਿਹੜਾ ਵਿਸ਼ਵਾਸ ਆ ਥੋੜਾ ਜਿਹਾ ਪ੍ਰਮਾਤਮਾ ਤੇ ਹੋਰ ਪੱਕਾ ਹੋ ਜਾਵੇ ਜੀ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਤਿੰਨ ਅਨਮੋਲ ਚੀਜ਼ਾਂ ਬਾਰੇ ਜਿਨ੍ਹਾਂ ਦੀ ਲੋੜ ਸਾਡੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ ਜੀ? ਪੈਸਾ, ਸਫਲਤਾ ਤੇ ਪਿਆਰ। ਜੇ ਇਹ ਤਿੰਨੇ ਚੀਜ਼ਾਂ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹੋਣ ਤਾਂ ਉਸ ਇਨਸਾਨ ਦੀ ਜਿਹੜੀ ਜ਼ਿੰਦਗੀ ਆ ਉਹ ਧਰਤੀ ਤੇ ਹੀ ਸਵਰਗਾਂ ਵਰਗੀ ਹੁੰਦੀ ਹੈ ਜੀ। ਪਰ ਜਦੋਂ ਅਸੀਂ ਪਰਮਾਤਮਾ ਤੋਂ ਕੋਈ ਚੀਜ਼ ਮੰਗਦੇ ਹਾਂ ਤਾਂ ਸਾਨੂੰ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਸਭ ਤੋਂ ਪਹਿਲਾਂ ਪਰਮਾਤਮਾ ਤੋਂ ਕਿਹੜੀ ਚੀਜ਼ ਮੰਗੀਏ ਜਿਹਦੇ ਨਾਲ ਦੋ ਚੀਜ਼ਾਂ ਨੇ ਜਿਹੜੀਆਂ ਉਹ ਆਪਦੇ ਆਪ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਣ ਜੀ। ਉਸ ਬਾਰੇ ਹੀ ਗੱਲ ਕਰਾਂਗੇ ਕਿ ਸਾਨੂੰ ਪਰਮਾਤਮਾ ਤੋਂ ਉਹ ਕਿਹੜੀ ਚੀਜ਼ ਮੰਗਣੀ ਚਾਹੀਦੀ ਹੈ ਜੀ। ਇੱਕ ਔਰਤ ਜਿਹੜੀ ਕਿ ਆਪਣੇ ਘਰ ਦੇ ਵਿੱਚ ਕੰਮ ਕਰ ਰਹੀ ਸੀਗੀ, ਅਚਾਨਕ ਉਹਦੀ ਨਿਗਾਹ ਦਰਵਾਜ਼ੇ ਵੱਲ ਪਈ ਤਾਂ ਉਸ ਔਰਤ ਨੇ ਤਿੰਨ ਸਾਧੂਆਂ ਨੂੰ ਬੈਠੇ ਹੋਏ ਦੇਖਿਆ। ਉਹ ਔਰਤ ਘਰ ਦੇ ਬੂਹੇ ਤੋਂ ਜਦੋਂ ਬਾਹਰ ਗਈ, ਉਹਨਾਂ ਤਿੰਨਾਂ ਸਾਧੂਆਂ ਨੂੰ ਨਮਸਕਾਰ ਕੀਤੀ ਤੇ ਬੜੀ ਹੀ ਨਿਮਰਤਾ ਦੇ ਨਾਲ ਆਖਣ ਲੱਗੀ ਕਿ ਸਾਧੂਓ, ਮੈਂ ਤੁਹਾਨੂੰ ਜਾਣਦੀ ਹਾਂ। ਉਹ ਸਾਧੂ ਆਖਣ ਲੱਗੇ, ਨਹੀਂ ਬੀਬਾ, ਅਸੀਂ ਤਾਂ ਵੈਸੇ ਹੀ ਉਰੇ ਬੈਠੇ ਹਾਂ। ਉਸ ਔਰਤ ਨੇ ਫਿਰ ਹੱਥ ਜੋੜ ਕੇ ਸਾਧੂਆਂ ਨੂੰ ਆਖਿਆ ਕਿ ਜੇ ਹੋ ਸਕੇ ਤਾਂ ਕਿਰਪਾ ਕਰਕੇ ਤੁਸੀਂ ਮੇਰੇ ਘਰ ਦੇ ਵਿੱਚ ਭੋਜਨ ਛਕਣ ਦੀ ਕਿਰਪਾਲਤਾ ਕਰੋ। ਪਰ ਉਹਨਾਂ ਸਾਧੂਆਂ ਵਿੱਚੋਂ ਇੱਕ ਸਾਧੂ ਬੋਲਿਆ ਕਿ ਜੇ ਤੇਰਾ ਪਤੀ ਪਰਮੇਸ਼ਰ ਘਰ ਵਿੱਚ ਹੈ ਤਾਂ ਹੀ ਅਸੀਂ ਅੰਦਰ ਆ ਕੇ ਪ੍ਰਸਾਦਾ ਛਕਾਂਗੇ। ਪਰ ਉਸ ਔਰਤ ਦਾ ਜਿਹੜਾ ਘਰ ਵਾਲਾ ਸੀ ਉਹ ਬਾਹਰ ਗਿਆ ਹੋਇਆ ਸੀ। ਉਸ ਔਰਤ ਨੇ ਆਖਿਆ ਕਿ ਇਸ ਵਕਤ ਤਾਂ ਜਿਹੜਾ ਮੇਰਾ ਘਰ ਵਾਲਾ ਹੈ ਘਰ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਸਾਧੂ ਜਨੋ ਤੁਸੀਂ ਅੰਦਰ ਆ ਕੇ ਪ੍ਰਸਾਦਾ ਛਕ ਲਓ। ਪਰ ਉਹਨਾਂ ਸਾਧੂਆਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹ ਜਿਹੜੀ ਔਰਤ ਸੀ ਉਹ ਇਹ ਗੱਲ ਸਾਧੂਆਂ ਦੇ ਮੁਖ ਤੋਂ ਸੁਣ ਕੇ ਵਾਪਸ ਆਪਣੇ ਘਰ ਦੇ ਵਿੱਚ ਚਲੀ ਗਈ। ਥੋੜੇ ਟਾਈਮ ਬਾਅਦ ਹੀ ਜਿਹੜਾ ਉਹਦਾ ਪਤੀ ਸੀ ਉਹ ਵਾਪਸ ਕੰਮ ਤੋਂ ਆ ਗਿਆ ਤੇ ਉਸ ਔਰਤ ਨੇ ਸਾਰੀ ਗੱਲਬਾਤ ਜਿਹੜੀ ਸੀ ਆਪਣੇ ਘਰ ਵਾਲੇ ਨੂੰ ਦੱਸੀ ਤੇ ਉਸ ਦੇ ਪਤੀ ਨੇ ਬੜੇ ਹੀ ਉਤਸ਼ਾਹ ਦੇ ਨਾਲ ਉਸ ਔਰਤ ਨੂੰ ਆਖਿਆ ਕਿ ਜਾ ਕੇ ਹੁਣ ਦੁਬਾਰਾ ਤੋਂ ਉਹਨਾਂ ਸਾਧੂਆਂ ਨੂੰ ਸੱਦਾ ਦੇ ਕੇ ਆ ਤਾਂ ਕਿ ਉਹ ਸਾਡੇ ਘਰ ਵਿੱਚ ਆ ਕੇ ਪ੍ਰਸ਼ਾਦਾ ਛਕ ਲੈਣ।
ਤੇ ਫਿਰ ਜਿਹੜੀ ਉਹ ਔਰਤ ਸੀ ਵਾਪਸ ਉਹਨਾਂ ਸਾਧੂਆਂ ਕੋਲੇ ਗਈ ਤੇ ਹੱਥ ਜੋੜ ਕੇ ਆਖਣ ਲੱਗੀ ਕਿ ਹੁਣ ਮੇਰਾ ਜਿਹੜਾ ਪਤੀ ਹੈ ਉਹ ਘਰ ਵਾਪਸ ਆ ਗਿਆ ਤੇ ਤੁਸੀਂ ਸਾਧੂ ਜਨੋ ਅੰਦਰ ਆ ਕੇ ਪ੍ਰਸ਼ਾਦਾ ਛਕਣ ਦੀ ਕਿਰਪਾਲਤਾ ਕਰੋ। ਉਹਨਾਂ ਤਿੰਨਾਂ ਸਾਧੂਆਂ ਦੇ ਵਿੱਚੋਂ ਇੱਕ ਸਾਧੂ ਜਿਹੜਾ ਵਿਚਕਾਰ ਖੜਾ ਸੀ, ਉਹ ਆਖਣ ਲੱਗਿਆ ਕਿ ਜਿਹੜਾ ਸਾਧੂ ਮੇਰੇ ਸੱਜੇ ਪਾਸੇ ਖੜਾ ਹੈ ਇਸ ਦਾ ਨਾਮ ਧਨ ਹੈ ਤੇ ਜਿਹੜਾ ਖੱਬੇ ਪਾਸੇ ਖੜਾ ਹੈ ਇਹਦਾ ਨਾਮ ਸਫਲਤਾ ਹੈ ਤੇ ਮੇਰਾ ਨਾਮ ਪਿਆਰ ਹੈ। ਸਾਡੇ ਤਿੰਨਾਂ ਦੇ ਵਿੱਚੋਂ ਤੁਸੀਂ ਸਭ ਤੋਂ ਪਹਿਲਾਂ ਆਪਦੇ ਘਰ ਦੇ ਵਿੱਚ ਕਿਹਨੂੰ ਬੁਲਾਉਣਾ ਚਾਹੁੰਦੇ ਹੋ, ਇਹ ਆਪਦੇ ਪਤੀ ਤੋਂ ਪੁੱਛ ਕੇ ਆਓ, ਤਾਂ ਹੀ ਅਸੀਂ ਪ੍ਰਸ਼ਾਦਾ ਛਕਾਂਗੇ। ਇਹ ਗੱਲ ਸੁਣ ਕੇ ਉਹ ਔਰਤ ਬੜੀ ਖੁਸ਼ ਹੋਈ ਤੇ ਵਾਪਸ ਆਪਣੇ ਘਰ ਵਾਲੇ ਕੋਲੇ ਭੱਜੀ ਭੱਜੀ ਗਈ ਤੇ ਉਹ ਆਖਣ ਲੱਗੀ ਕਿ ਉਹਨਾਂ ਸਾਧੂਆਂ ਨੇ ਇੱਕ ਬਚਨ ਕਰਿਆ ਹੈ ਕਿ ਇੱਕ ਸਾਡੇ ਤਿੰਨਾਂ ਸਾਧੂਆਂ ਦੇ ਵਿੱਚੋਂ ਤੁਸੀਂ ਇੱਕ ਸਾਧੂ ਨੂੰ ਹੀ ਆਪਣੇ ਘਰ ਬੁਲਾ ਸਕਦੇ ਹੋ। ਇੱਕ ਦੇ ਕੋਲੇ ਪੈਸਾ ਹੈ, ਇੱਕ ਦੇ ਕੋਲੇ ਸਫਲਤਾ ਹੈ ਤੇ ਇੱਕ ਦੇ ਕੋਲੇ ਪਿਆਰ ਹੈ, ਤਾਂ ਆਪਾਂ ਨੂੰ ਕਿਹਨੂੰ ਬੁਲਾਉਣਾ ਚਾਹੀਦਾ ਹੈ? ਤਾਂ ਉਹਦਾ ਘਰ ਵਾਲਾ ਇਹ ਗੱਲ ਸੁਣ ਕੇ ਬੜਾ ਹੀ ਖੁਸ਼ ਹੋਇਆ ਤੇ ਉਹਨੇ ਇੱਕ ਹੀ ਝਟਕੇ ਨਾਲ ਇਹ ਆਖ ਦਿੱਤਾ ਕਿ ਆਪਾਂ ਸਭ ਤੋਂ ਪਹਿਲਾਂ ਪੈਸੇ ਨੂੰ ਘਰੇ ਬੁਲਾਉਣੇ ਆ। ਜੇ ਆਪਣੇ ਘਰੇ ਧਨ ਆਵੇਗਾ ਤਾਂ ਆਪਣੀ ਜਿਹੜੀ ਸਾਰੀ ਗਰੀਬੀ ਆ ਉਹ ਦੂਰ ਹੋ ਜਾਵੇਗੀ। ਉਹਦੀ ਪਤਨੀ ਆਖਣ ਲੱਗੀ ਕਿ ਜੇ ਆਪਣੇ ਘਰੇ ਸਫਲਤਾ ਆ ਗਈ ਤਾਂ ਆਪਾਂ ਜਿਹੜੀ ਮਰਜ਼ੀ ਚੀਜ਼ ਪਾ ਲਈਏ, ਪੈਸਾ, ਧਨ, ਦੌਲਤ, ਹਰ ਇੱਕ ਚੀਜ਼ ਦੇ ਵਿੱਚ ਆਪਾਂ ਅੱਗੇ ਹੋਵਾਂਗੇ, ਤਾਂ ਆਪਾਂ ਨੂੰ ਸਫਲਤਾ ਨੂੰ ਹੀ ਬੁਲਾਉਣਾ ਚਾਹੀਦਾ। ਕਾਫੀ ਟਾਈਮ ਉਹ ਦੋਨੇ ਪਤੀ ਪਤਨੀ ਆਪਸ ਦੇ ਵਿੱਚ ਬਹਿਸ ਕਰਦੇ ਰਹੇ, ਪਰ ਫਿਰ ਵੀ ਕਿਸੇ ਨਤੀਜੇ ਤੇ ਨਾ ਪਹੁੰਚੇ ਕਿ ਅਸੀਂ ਧਨ ਨੂੰ ਪਹਿਲਾਂ ਬੁਲਾਈਏ ਜਾਂ ਫਿਰ ਸਫਲਤਾ ਨੂੰ। ਕਾਫੀ ਜ਼ਿਆਦਾ ਬਹਿਸ ਤੋਂ ਬਾਅਦ ਉਹਨਾਂ ਨੇ ਇੱਕ ਨਿਰਣੈ ਲਿਆ ਕਿ ਆਪਾਂ ਸਾਧੂਆਂ ਨੂੰ ਇਹ ਗੱਲ ਆਖ ਦਿੰਨੇ ਆ ਕਿ ਤੁਸੀਂ ਸਫਲਤਾ ਤੇ ਪੈਸੇ ਵਿੱਚੋਂ ਜਿਹੜਾ ਪਹਿਲਾਂ ਸਾਡੇ ਘਰ ਵਿੱਚ ਪ੍ਰਸ਼ਾਦਾ ਛਕਣਾ ਚਾਹੁੰਦਾ ਹੈ ਉਹ ਅੰਦਰ ਆ ਜਾਵੇ। ਤੇ ਉਹ ਔਰਤ ਤੇ ਹੁਣ ਨਾਲ ਉਸਦਾ ਪਤੀ ਵੀ ਦੋਨੇ ਜਾਣੇ ਹੁਣ ਉਹਨਾਂ ਸਾਧੂਆਂ ਦੇ ਕੋਲ ਗਏ, ਹੱਥ ਜੋੜ ਕੇ ਆਖਣ ਲੱਗੇ ਕਿ ਅਸੀਂ ਬੜਾ ਹੀ ਸੋਚਿਆ ਮਹਾਰਾਜ ਜੀ, ਪਰ ਤੁਸੀਂ ਖੁਦ ਸਾਡੇ ਤੇ ਕਿਰਪਾ ਕਰੋ ਕਿ ਤੁਸੀਂ ਪੈਸੇ ਜਾਂ ਫਿਰ ਸਫਲਤਾ, ਇਹਨਾਂ ਦੋਨਾਂ ਸਾਧੂਆਂ ਦੇ ਵਿੱਚੋਂ ਇੱਕ ਸਾਧੂ ਜਿਹੜਾ ਸਾਡੇ ਘਰੇ ਪ੍ਰਸ਼ਾਦਾ ਛਕਣਾ ਚਾਹੁੰਦਾ ਹੈ ਉਹਨੂੰ ਅੰਦਰ ਭੇਜ ਦਿਵੋ। ਅਸੀਂ ਇਹਨਾਂ ਦੋਨਾਂ ਦੇ ਵਿੱਚੋਂ ਨਿਰਣੈ ਨਹੀਂ ਲੈ ਪਾ ਰਹੇ। ਤਾਂ ਜਦੋਂ ਉਹਨਾਂ ਸਾਧੂਆਂ ਨੇ ਇਹ ਗੱਲ ਉਹਨਾਂ ਦੋਵਾਂ ਪਤੀ ਪਤਨੀ ਦੇ ਮੁਖੋਂ ਸੁਣੀ ਤਾਂ ਉਹ ਉੱਠ ਕੇ ਉਹਨਾਂ ਦੇ ਘਰ ਤੋਂ ਦੂਰ ਜਾਣ ਲੱਗੇ।
ਤੇ ਉਹਨਾਂ ਨੇ ਸਾਧੂਆਂ ਨੂੰ ਰੋਕਿਆ ਕਿ ਸਾਧੂ ਜੀ, ਤੁਸੀਂ ਕਿੱਥੇ ਚੱਲੇ ਹੋ? ਤੁਸੀਂ ਸਾਡੇ ਘਰ ਪ੍ਰਸਾਦਾ ਛਕੋ। ਫਿਰ ਉਹਨਾਂ ਵਿੱਚੋਂ ਇੱਕ ਸਾਧੂ ਨੇ ਜਵਾਬ ਦਿੱਤਾ, ਅਸੀਂ ਹਰ ਘਰ ਘਰ ਵਿੱਚ ਜਾਂਦੇ ਹਾਂ, ਪਰ ਜਦੋਂ ਕੋਈ ਇਨਸਾਨ ਸਾਡੇ ਤਿੰਨਾਂ ਦੇ ਵਿੱਚੋਂ ਪੈਸਾ, ਸਫਲਤਾ ਚੁਣਦਾ ਹੈ ਤਾਂ ਅਸੀਂ ਵਾਪਸ ਮੁੜਾਉਂਦੇ ਹਾਂ। ਜਿਹੜਾ ਇਨਸਾਨ ਪਿਆਰ ਨੂੰ ਚੁਣਦਾ ਹੈ ਤਾਂ ਫਿਰ ਜਿਹੜੇ ਦੋ ਪਿੱਛੇ ਰਹਿ ਜਾਂਦੇ ਨੇ, ਪੈਸਾ ਤੇ ਸਫਲਤਾ, ਉਹ ਖੁਦ ਬੋ ਖੁਦ ਬਾਰੀ-ਬਾਰੀ ਉਸ ਘਰ ਵਿੱਚ ਆ ਜਾਂਦੇ ਨੇ, ਕਿਉਂਕਿ ਜਿੱਥੇ ਪਿਆਰ ਹੁੰਦਾ ਹੈ ਉੱਥੇ ਹੀ ਮਿਹਨਤ ਦੇ ਨਾਲ ਸਫਲਤਾ ਮਿਲਦੀ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇ ਸਾਡੇ ਪਰਿਵਾਰ ਦੇ ਵਿੱਚ ਆਪਸ ਵਿੱਚ ਹਰ ਇੱਕ ਇਨਸਾਨ, ਹਰ ਇੱਕ ਜੀਅ ਘਰ ਦਾ ਇੱਕ ਦੂਸਰੇ ਨੂੰ ਪਿਆਰ ਕਰਦਾ ਹੈ, ਤਾਂ ਹੀ ਉਸ ਘਰ ਦੇ ਵਿੱਚ ਬਰਕਤਾਂ ਹੋਣਗੀਆਂ, ਕਿਉਂਕਿ ਜੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤਾਂ ਹੀ ਇਨਸਾਨ ਅੱਗੇ ਮਿਹਨਤ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।